ਅੱਜ ਆ ਜਿਹੜਾ ਆਪਣਾ ਇਹ ਜਿਹੜਾ ਅੱਜ ਦਾ ਵਿਸ਼ਾ ਇੱਥੇ ਰਾਮ ਖਹਿਰੇ ਦੇ ਘਰੇ, ਇਹ ਆਪਣਾ ਕਾਹਦਾ ਪ੍ਰੋਗਰਾਮ ਆ?
ਇਹ ਤਾਂ ਗੱਲ ਹੈ ਨਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਸ- ਸਰਦਾਰ ਸਿਕੰਦਰ ਸਿੰਘ ਮਲੂਕਾ ਦੀ ਮੀਟਿੰਗ ਆ। ਮੀਟਿੰਗ ਦੇ ਵਿੱਚ ਜੀ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਵੀ ਕੱਲ੍ਹ ਤਿੰਨ ਵਜੇ ਪੰਦਰਾਂ ਬੰਦਿਆਂ
ਠੀਕ ਹੈ। ਹਾਂ
ਕਰ ਲਓ।
ਠੀਕ ਹੈ।
ਤੇ ਆਪਾਂ ਮਤਲਬ ਪੰਦਰਾਂ ਮੇਨ ਬੰਦਿਆਂ ਨੇ ਮੀਟਿੰਗ ਕਰਕੇ ਉਦੋਂ ਅਗਲਾ ਪ੍ਰੋਗਰਾਮ ਤਾਂ ਮਲੂਕਾ ਸਾਹਿਬ ਹੀ।
ਰਾਮ ਸਿੰਘ ਖਹਿਰਾ ਹਮੀਰਗੜ੍ਹ ਦੇ ਰਾਹ ਦੇ ਉੱਤੇ ਜਿਹੜਾ ਘਰ ਹੈਗਾ ਅਤੇ ਉਹਨਾਂ ਦੇ ਗ੍ਰਹਿ ਵਿਖੇ ਮਲੂਕਾ ਸਾਹਿਬ ਆ, ਸਰਦਾਰ ਸਿਕੰਦਰ ਸਿੰਘ ਮਲੂਕਾ ਪਹੁੰਚ ਰਹੇ ਹਨ ਅਤੇ ਆ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਅਤੇ ਅਗਾਂਹ ਸੁਣਦੇ ਹਾਂ ਆਪਾਂ ਕੀ ਮੀਟਿੰਗ ਆ, ਕੀ ਗੱਲਬਾਤ ਆ ਅਤੇ ਸਾਰੀ ਤੁਹਾਡੇ ਨਾਲ ਜਾਣਕਾਰੀ ਆ ਜਿਹੜੀ ਉਹ ਸਾਂਝੀ ਕਰਾਂਗੇ। ਅਤੇ ਆਹ ਤੁਹਾਨੂੰ ਸਾਰਾ ਜਿਹੜਾ ਮੌਕੇ ਦੀਆਂ ਤਸਵੀਰਾਂ ਉਹ ਦਿਖਾ ਰਹੇ ਹਾਂ। ਪਹੁੰਚ ਚੁੱਕੇ ਆ ਮਲੂਕਾ ਸਾਹਿਬ ਅਤੇ ਅੱਗੇ ਉਹਨਾਂ ਦੇ ਜਿਹੜੇ ਪਾਰਟੀ ਦੇ ਵਰਕਰ ਆ, ਜਿੰਨੇ ਵੀ ਲੀਡਰ ਆ, ਸਾਰੇ ਉੱਥੇ ਪਹੁੰਚੇ ਹੋਏ ਆ ਅਤੇ ਤਿੰਨ ਵਜੇ ਦਾ ਜਿਹੜਾ ਟਾਈਮ ਦਿੱਤਾ ਹੋਇਆ ਸੀਗਾ ਅਤੇ ਸਹੀ ਤਿੰਨ ਵਜੇ ਆਪਦੇ ਟਾਈਮ ਦੇ ਉੱਤੇ ਉਹ ਪਹੁੰਚ ਚੁੱਕੇ ਆ।
ਹਰਮਨ,
ਅਤੇ ਆਹ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਆ ਆਪਾਂ ਦੇਵਾਂਗੇ ਵੀ ਕੀ ਗੱਲਬਾਤ ਚੱਲੀ ਕੀ। ਦੋਸਤੋ, ਬਠਿੰਡਾ ਵਿਖੇ ਨਾ ਇਹ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆਪਾਂ ਕਹਿ ਦਈਏ ਕਾਨਫਰੰਸ ਰੱਖੀ ਗਈ ਆ ਆਪਦੇ ਜ਼ਿਲ੍ਹੇ ਲੈਵਲ ਦੀ, ਅਤੇ ਉਸ ਹਿਸਾਬ ਦੇ ਨਾਲ ਮੀਟਿੰਗ ਸੀ ਅਤੇ ਉਹ ਗੱਡੀਆਂ ਵੀ ਦਸ ਗੱਡੀਆਂ ਯਾਨੀ ਕਿ ਲਾਈਆਂ ਸੀ ਪਿੰਡ ਨੂੰ, ਇੱਕ ਪਿੰਡ ਨੂੰ ਯਾਨੀ ਕਿ ਦਸ ਦਸ ਗੱਡੀਆਂ, ਉਸ ਹਿਸਾਬ ਦੇ ਨਾਲ ਇਕੱਠ ਆਪਦਾ ਰੱਖਿਆ ਸੀਗਾ ਵੀ ਗੱਡੀ ਦੇ ਵਿੱਚ ਪੰਜ ਕੁ ਬੰਦੇ ਬਹਿ ਜਾਂਦੇ ਆ, ਚਾਰ ਪੰਜ ਬੰਦੇ, ਅਤੇ ਚਾਲੀ ਚਾਲੀ ਪੰਤਾਲੀ ਬੰਦੇ, ਅਤੇ ਉਸ ਹਿਸਾਬ ਦੇ ਨਾਲ ਇਹਨਾਂ ਨੇ ਜਿਹੜੀਆਂ ਡਿਊਟੀਆਂ ਲਾਈਆਂ ਸੀ। ਅਤੇ ਵਰਕਰਾਂ ਦੇ ਵਿੱਚ ਮਲੂਕਾ ਸਾਹਿਬ ਨੇ ਉਤਸ਼ਾਹ ਆਪਦਾ ਜਿਹੜਾ ਦਿੱਤਾ, ਗੱਲਾਂ ਬਾਤਾਂ ਕਰੀਆਂ, ਦੁੱਖ ਤਕਲੀਫਾਂ ਜਿਹੜੀਆਂ ਸੁਣੀਆਂ ਵੀ ਭਾਈ ਕੀ ਤਕਲੀਫ ਆ, ਕੀ ਗੱਲਬਾਤ ਆ ਕੀ, ਅਤੇ ਬਾਕੀ ਉਹਨਾਂ ਨੇ ਆਪਦੇ ਕੰਮਾਂ ਬਾਰੇ ਸਾਰਾ ਦੱਸਿਆ ਵੀ ਕੰਮ ਇਹ ਵਾਕਈ ਗੱਲ ਸਹੀ ਆ ਵੀ ਕੰਮ ਤਾਂ ਜੇ ਵਿਰੋਧੀ ਧਿਰ ਆ ਉਹ ਵੀ ਇਹ ਗੱਲ ਕਹਿੰਦੀ ਆ, ਜਾਂ ਕੋਈ ਕੋਈ ਬੰਦਾ ਵੀ ਆ ਇਹ ਗੱਲ ਕਹਿੰਦੇ ਆ ਵੀ ਮਲੂਕਾ ਸਾਹਿਬ ਜੀ ਨੇ ਕੰਮ ਨਹੀਂ ਕੋਈ ਕਰਾ ਸਕਦਾ, ਅਤੇ ਕੰਮਾਂ ਦੇ ਪੱਖੋਂ ਤਾਂ ਯਾਨੀ ਕਿ ਇਹ ਹੋ ਸਕਦਾ ਪਹਿਲੇ ਲੀਡਰ ਹੀ ਹੋਣ ਅਤੇ ਆਪਣੇ ਏਰੀਏ ਦੇ, ਅਤੇ ਬਹੁਤ ਯਾਨੀ ਕਿ ਉਹਨਾਂ ਨੇ ਆਪਦੀਆਂ ਗੱਲਾਂ ਬਾਤਾਂ ਜਿਹੜੀਆਂ ਦਿਲ ਦੀਆਂ ਖੋਲ੍ਹ ਕੇ ਜਿਹੜੀਆਂ ਆਪਦੇ ਵਰਕਰਾਂ ਨਾਲ ਕਰੀਆਂ। ਅਤੇ ਸਾਰੇ ਜਿਹੜੇ ਕੋਈ ਹੋਰ ਇਹਨਾਂ ਦੇ ਆਪਦੇ ਪਾਰਟੀ ਦੇ ਮਾੜੇ ਮੋਟੇ ਹੁੰਦੇ ਆ ਕੋਈ ਅੰਦਰਲੀਆਂ ਗੱਲਾਂ ਬਾਤਾਂ, ਉਹ ਵੀ ਅੱਡੋ ਅੱਡੀ ਆਪਣੋ ਆਪਣੇ ਵਿਚਾਰ ਵਟਾਂਦਰੇ ਹਰ ਇੱਕ ਬੰਦੇ ਨੇ ਦੱਸੇ, ਸੁਣੇ। ਅਤੇ ਇਹ ਦੋਸਤੋ ਗੱਲ ਇਹ ਆ ਵੀ ਪਾਲਟੀਆਂ ਦੇ ਵਿੱਚ ਮਾੜਾ ਮੋਟਾ ਚੱਲਦਾ ਹੀ ਰਹਿੰਦਾ, ਉਹ ਜਿਹੀਆਂ ਗੱਲਾਂ ਬਾਤਾਂ ਦੀਆਂ ਜਿਹੜੀਆਂ ਸਮੱਸਿਆ ਉਹ ਵੱਡਾ ਜਿਹੜਾ ਲੀਡਰ ਆ ਕੇ ਹੱਲ ਕਰ ਲੱਭ ਲੈਂਦਾ ਅਤੇ ਆਮ ਆਪਾਂ ਇੱਕ ਦੂਜੇ ਦੇ ਆਖੇ ਨਹੀਂ ਮਾੜੀ ਮੋਟੀ ਗੱਲ ਲੱਗਦੇ, ਅਤੇ ਜਦੋਂ ਮੇਨ ਲੀਡਰ ਕੋਈ ਆ ਕੇ ਉਹੀ ਗੱਲ ਆਪਾਂ ਨੂੰ ਥੋੜ੍ਹਾ ਜਿਹਾ ਕਹਿ ਦਿੰਦਾ ਅਤੇ ਉਹ ਮੇਨ ਲੀਡਰ ਦੀ ਗੱਲ ਮੰਨੀ ਵੀ ਜਾਂਦੀ ਆ। ਅਤੇ ਆਹ ਤੁਸੀਂ ਵੇਖੋ ਵੀ ਯਾਨੀ ਕਿ ਸੀ ਤਾਂ ਪੰਦਰਾਂ ਕੁ ਬੰਦਿਆਂ ਦਾ ਅਤੇ ਰਾਮ ਖਹਿਰਾ ਜਿਹੜਾ ਰਾਮ ਖਹਿਰਾ ਹਮੀਰਗੜ੍ਹ ਦੇ ਰਾਹ 'ਤੇ ਘਰ ਆ ਜਿਹੜਾ, ਉਹਨਾਂ ਦੇ ਘਰ ਸੀਗਾ ਇਹ ਪ੍ਰੋਗਰਾਮ। ਅਤੇ ਆਹ ਵੇਖੋ ਸਾਰੇ ਜਿੰਨੇ ਵੀ, ਅਤੇ ਇੱਕ ਗੱਲ ਯਾਰ ਮੰਨਣੀ ਪਊਗੀ ਵੀ ਯਾਨੀ ਕਿ ਮਲੂਕਾ ਸਾਹਿਬ ਦੇ ਨਾਲ ਜਿਹੜੀ ਵੋਟ ਆ, ਇਹ ਨਹੀਂ ਸਮਝ ਆਈ ਵੀ ਦਸ ਸਾਲ ਹੋ ਗਏ ਸਰਕਾਰ ਗਈ ਨੂੰ, ਵੋਟ ਤਕਰੀਬਨ ਇਹਨਾਂ ਦੇ ਨਾਲ ਉਸ ਤਰ੍ਹਾਂ ਖੜ੍ਹੀ ਆ। ਯਾਨੀ ਕਿ ਆਮ ਜਿਹੜੇ ਲੀਡਰ ਆ, ਲੀਡਰ ਦੇ ਨਾਲ ਵੋਟ ਖੜ੍ਹਨੀ ਬਹੁਤ ਔਖੀ ਹੁੰਦੀ ਆ ਵੀ ਦਸ ਸਾਲ ਸੱਤਾ 'ਚੋਂ ਗਏ ਨੂੰ ਹੋਣ, ਅਤੇ ਤਕਰੀਬਨ ਤਕਰੀਬਨ ਵੋਟਾਂ ਤਕਰੀਬਨ ਤਕਰੀਬਨ ਹੀ ਨਾਲ ਖੜ੍ਹੀਆਂ ਹੀ ਆ। ਅਕਾਲੀ ਦਲ ਦੀ ਗੱਲ ਗੱਲ ਕਰਦੇ ਆਪਾਂ, ਮਲੂਕੇ ਦੀ ਗੱਲ ਕਰਦੇ ਹਾਂ, ਸਿਕੰਦਰ ਸਿੰਘ, ਸਰਦਾਰ ਸਿਕੰਦਰ ਸਿੰਘ ਮਲੂਕਾ, ਉਹਨਾਂ ਦੀ ਗੱਲ ਕਰਦੇ ਹਾਂ ਵੀ ਵੋਟਾਂ ਤਕਰੀਬਨ ਉਹਨਾਂ ਦੀਆਂ। ਅਤੇ ਆਮ ਆਪਾਂ ਨੂੰ ਇਹ ਵੀ ਪਤਾ ਵੀ ਦੂਜੇ ਲੀਡਰ ਉਦੋਂ ਦੋ ਹਜ਼ਾਰ ਬਾਈ ਦੇ ਵਿੱਚ ਕੋਈ ਪੈਂਤੀ ਹਜ਼ਾਰ 'ਤੇ ਹਾਰਿਆ, ਕੋਈ ਚਾਲੀ ਹਜ਼ਾਰ 'ਤੇ ਹਾਰਿਆ, ਕੋਈ ਕਿੰਨੇ 'ਤੇ ਹਾਰਿਆ, ਕੋਈ ਸੱਠ ਹਜ਼ਾਰ 'ਤੇ। ਅਤੇ ਇਹ ਯਾਨੀ ਕਿ ਥੋੜ੍ਹਾ ਜਿਹਾ ਫਰਕ ਹੀ ਸੀਗਾ ਅਤੇ ਬਾਰਾਂ ਪੰਦਰਾਂ ਬਾਰਾਂ ਤੇਰ੍ਹਾਂ ਹਜ਼ਾਰ ਵੋਟ ਦਾ ਹੀ ਸੀਗਾ, ਬਾਰਾਂ ਕੁ ਹਜ਼ਾਰ ਦਾ। ਅਤੇ ਉਹ ਵੀ ਕਾਂਗਰਸ ਨੂੰ ਵੋਟ ਵੱਧ ਘੱਟ ਜਾਣ ਦੇ ਕਾਰਨ ਕਾਂਗਰਸ ਦੀ ਵੋਟ ਬਾਹਲੀ ਘੱਟ ਗਈ ਸੀ, ਉਹਦਾ ਕਰਕੇ ਥੋੜ੍ਹਾ ਜਿਹਾ ਜਿਹੜਾ ਸੀਗਾ ਅਤੇ ਉਹਦਾ ਕਰਕੇ ਜਿਹੜਾ ਬਲਕਾਰ ਨੂੰ ਬੈਨੀਫਿਟ ਮਿਲਿਆ। ਅਤੇ ਚਲੋ ਬਾਕੀ ਫਿਰ ਜਿੱਤ ਆ ਜਿਹੜੀ ਇਹ ਕਰਮਾਂ ਦੀ ਹੁੰਦੀ ਆ, ਅਤੇ ਜੋ ਕਿਸੇ ਦੇ ਕਿਸਮਤ ਦੇ ਵਿੱਚ ਹੈਗੀ ਆ ਅਤੇ ਉਹਨੂੰ ਯਾਨੀ ਕਿ ਹਰ ਹਾਲਤ ਕੋਈ ਤਰੀਕਾ ਬਣੇ, ਕੋਈ ਗੱਲ ਬਣੇ ਅਤੇ ਜਿੱਤ ਦਰਜ ਹੋ ਜਾਣੀ ਹੁੰਦੀ ਆ। ਅਤੇ ਬਾਕੀ ਉਹਨੇ ਆਪਦੇ ਵਰਕਰਾਂ ਨੂੰ ਕਿਹਾ ਵੀ ਭਾਈ ਰਲ ਮਿਲ ਕੇ ਚੱਲੋ, ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਉਹਨੇ ਆਪਦਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਉਹਨਾਂ ਦਾ ਦਾਅਵਾ ਕੀ ਕਰਿਆ ਗਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਪੱਕੀ ਯਾਨੀ ਕਿ ਬਣੂਗੀ। ਅਤੇ ਅਗਾਂਹ ਅੱਗੇ ਹਾਲਾਤਾਂ 'ਤੇ ਨਿਰਭਰ ਆ ਵੀ ਕੀ ਹਾਲਾਤ ਆ, ਕਿਹੋ ਜਿਹੇ ਹਾਲਾਤ ਆ। ਅਤੇ ਕਿਉਂ ਡੇਢ ਸਾਲ ਪਿਆ ਹਜੇ, ਡੇਢ ਸਾਲ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਜਿਹੜੇ ਉਹ ਆ ਜਾਂਦੇ ਹੁੰਦੇ ਹੈਗੇ, ਅਤੇ ਇਹ ਨਹੀਂ ਪਤਾ ਇਹ ਸਿਆਸਤ ਆ ਗਈ, ਇਹ ਰਾਤੇ ਰਾਤ ਗੇਮ ਕਿੱਧਰ ਨੂੰ ਪਲਟ ਜਾਂਦੀ ਹੁੰਦੀ ਆ। ਅਤੇ ਆਹੀ ਗੱਲਾਂ ਬਾਤਾਂ ਸੀਗੀਆਂ। ਅਤੇ ਮੀਟਿੰਗ ਜਿਹੜੀ ਤੁਹਾਨੂੰ ਦੱਸਿਆ ਵੀ ਚਾਰ ਤਰੀਕ ਦੀ ਮੀਟਿੰਗ ਆ ਗਈ ਇਹ ਬਠਿੰਡਾ ਵਿਖੇ, ਅਤੇ ਉੱਥੇ ਜਿਹੜੀ ਕੋਈ ਕਾਨਫਰੰਸ ਰੱਖੀ ਹੈ ਇਹਨਾਂ ਨੇ ਆਪਦੀ, ਅਤੇ ਉਹਦੇ ਸੰਬੰਧ ਦੇ ਵਿੱਚ ਅੱਡੋ ਅੱਡੀ ਲੀਡਰਾਂ ਦੀਆਂ ਜਿਹੜੀਆਂ ਡਿਊਟੀਆਂ ਲਾਈਆਂ ਸੀ ਵੀ ਦਸ ਗੱਡੀਆਂ ਲੈ ਕੇ ਆਉਣੀਆਂ ਅਤੇ ਦਸ ਗੱਡੀਆਂ ਦੇ ਵਿੱਚ ਪੰਜ ਪੰਜ ਬੰਦੇ ਨਾਲ ਲੈ ਕੇ ਆਉਣੇ ਆ ਅਤੇ ਪੰਜਾਹ ਸੱਠ ਬੰਦੇ ਹੋ ਜਾਣਗੇ।
ਨਹੀਂ ਨਹੀਂ, ਦੇ ਦੀ ਸਾਰਿਆਂ ਨੂੰ। ਲੈ ਲਓ, ਲੈ ਲਓ ਪਲੇਟ ਹੀ ਫੜ।
ਅਤੇ ਬਿਆਲੀ ਪਿੰਡਾਂ ਦੇ ਵਿੱਚੋਂ, ਬਿਆਲੀ ਚੁਤਾਲੀ ਪਿੰਡਾਂ ਦੇ ਵਿੱਚੋਂ ਪੰਜਾਹ ਪੰਜਾਹ ਬੰਦੇ, ਅਤੇ ਫਿਰ ਵੀ ਬਹੁਤ ਜਾਣੀ ਕਿ ਇਕੱਠ ਹੋ ਜਾਂਦਾ। ਅਤੇ ਕਿਉਂ ਆਏ ਆ ਇਕੱਠ ਤਾਂ ਵੈਸੇ ਵੀ ਜਾਣੀ ਕਿ ਆਪਾਂ ਅੱਗੇ ਵੀ ਵੇਖਿਆ ਗਾ ਵੀ ਧਾਰੂਆਣਾ ਗੁਰਦੁਆਰਾ ਸਾਹਿਬ ਬਹੁਤ ਵਾਰੀ ਸਾਰੇ ਹੀ ਗਏ ਹੈਗੇ ਅਤੇ ਉੱਥੇ ਤਕਰੀਬਨ ਤਕਰੀਬਨ ਆਮ ਇਕੱਠ ਜਦੋਂ ਵੀ ਇਹ ਕੋਈ ਪਾਰਟੀ ਦੀ ਮੀਟਿੰਗ ਸੱਦਦੇ ਆ ਅਤੇ ਇਕੱਠ ਤਾਂ ਰਿਕਾਰਡ ਤੋੜ ਹੀ ਹੋ ਜਾਂਦਾ। ਅਤੇ ਵੋਟਾਂ ਦੀ ਸਮਝ ਨਹੀਂ ਆਉਂਦੀ ਵੀ ਵੋਟਾਂ ਵੇਲੇ ਕਿਉਂ ਵੋਟਾਂ ਘੱਟ ਜਾਂਦੀਆਂ। ਅਤੇ ਚਲੋ ਹੁਣ ਇਹਨਾਂ ਕੋਲ ਖੁੱਲ੍ਹਾ ਸਮਾਂ ਅਤੇ ਇਹ ਇਹੋ ਜਿਹੀ ਗੱਲ 'ਤੇ ਵੀ ਆਪਦਾ ਜਿਹੜਾ ਸਾਰਾ ਵਿਚਾਰ ਵਟਾਂਦਰਾ ਕਰਨਗੇ। ਅਤੇ ਚਲੋ ਵੱਡੇ ਲੈਵਲ 'ਤੇ ਗੱਲਾਂ ਹੁੰਦੀਆਂ ਇਹ ਪਾਰਟੀ ਦੀਆਂ ਆਪਸ ਵਿੱਚ ਇਹਨਾਂ ਦੀਆਂ। ਅਤੇ ਆਪਾਂ ਤੁਹਾਨੂੰ ਆਹ ਸਾਰਾ ਦਿਖਾ ਤਾ ਜਿਹੜਾ ਕੋਈ ਇਹਨਾਂ ਦਾ ਪ੍ਰੋਗਰਾਮ ਸੀ ਅਕਾਲੀ ਦਲ ਦਾ। ਅਤੇ ਅੱਗੇ ਥੱਲੇ ਤੁਸੀਂ ਕਮੈਂਟ ਦੱਸਿਓ ਵੀ ਕੀ ਆਉਣ ਵਾਲੇ ਸਤਾਈ ਦੇ ਵਿੱਚ ਸਰਕਾਰ ਕਿਸ ਦੀ ਬਣੂ, ਕਾਂਗਰਸ ਦੀ ਬਣੂ ਜਾਂ ਅਕਾਲੀ ਦਲ ਦੀ ਬਣੂ ਜਾਂ ਆਪ ਦੀ ਦੁਬਾਰੇ ਰਿਪੀਟ ਕਰੂਗੀ। ਅਤੇ ਇਹ ਹਰ ਇੱਕ ਬੰਦਾ, ਹਰ ਇੱਕ ਲੀਡਰ ਦਾਅਵਾ ਜਿਹੜਾ ਕਰਦਾ ਹੀ ਹੁੰਦਾ ਗਾ। ਅਤੇ ਵੇਖੋ ਕਿਹਦਾ ਇਹ ਦਾਅਵਾ ਸੱਚ ਹੁੰਦਾ ਗਾ। ਅਤੇ ਆਹ ਹੁਣ ਉਹਨਾਂ ਨੇ ਪਾਤੀ ਆ ਰਵਾਨਗੀ ਅਤੇ ਇਕੱਠ ਜਾਣੀ ਕਿ ਵਾਹਵਾ ਹੋ ਗਿਆ ਸੀ। ਉਹਨਾਂ ਨੇ ਤਾਂ ਆਖਿਆ ਸੀ ਪੰਦਰਾਂ ਵੀਹ ਬੰਦਿਆਂ ਦੇ, ਅਤੇ ਤਕਰੀਬਨ ਸੌ ਬੰਦੇ ਨੂੰ ਇਕੱਠ ਹੋ ਗਿਆ ਸੀਗਾ। ਅਤੇ ਦੋਸਤੋ ਆਹ ਤੁਹਾਨੂੰ ਸਾਰੀ ਜਿਹੜੀ ਆਪਾਂ ਰਿਪੋਰਟ ਜਾਣਕਾਰੀ ਇਹ ਦੇ ਦਿੱਤੀ ਆ ਅਤੇ ਸਾਰਿਆਂ ਦਾ ਧੰਨਵਾਦ।
ਕੋਈ ਨਾ, ਕੋਈ ਨਾ, ਇੱਥੇ ਖੜਾ ਰਹਿ, ਤੇਰੀ ਫੋਟੋ ਸੈੱਟ ਆ ਜਾਵਾਂ।
ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਅਤੇ ਹੁਣ ਆਹ ਜਿਹੜੇ ਲੀਡਰ ਆ ਮੇਨ, ਇਹ ਸਾਰੇ ਸੱਦੇ ਹੋਏ ਸੀਗੇ ਅਤੇ ਬਾਕੀ ਵਰਕਰ ਅੱਡੋ ਅੱਡੀ ਗੁਆੜਾਂ ਦੇ ਜਿੰਨੇ ਕੋਈ ਮਾੜਾ ਮੋਟਾ ਜਿੰਨਾ ਵੀ ਕੋਈ ਸਰਗਰਮ ਹੈਗਾ ਬੰਦਾ, ਉਹ ਸਾਰੇ ਜਾਣੀ ਕਿ ਉੱਥੇ ਪਹੁੰਚੇ ਹੋਏ ਸੀ ਅਤੇ ਉਹਨਾਂ ਨੇ ਆਪਦੀ ਜਿੱਤ ਦਾ ਜਿਹੜਾ ਉਹ ਦਾਅਵਾ ਉਹ ਯਕੀਨੀ ਬਣਾਇਆ। ਅਤੇ ਧੰਨਵਾਦ ਸਾਰਿਆਂ ਦਾ, ਪਰਮਾਤਮਾ ਚੜ੍ਹਦੀ ਕਲਾ ਰੱਖੇ ਸਭ ਨੂੰ।